ਗਗਨਦੀਪ ਸਿੰਘ ਰਾਯਾ ਮੈਂਬਰ ਚਾਈਲਡ ਵੈਲਫੇਅਰ ਕਮੇਟੀ ਫਰੀਖਰ ਸਾਹਿਬ ਉਹਦੇ ਨਾਲ ਨੇ ਅਮਿਤ ਕੁਮਾਰ ਗਿੱਪਤਾ ਜੀ ਚੇਅਰਮੈਨ ਚਾਈਲਡ ਵੈਲਫੇਅਰ ਕਮੇਟੀ ਨਾਲ ਸਾਰੇ ਮੈਂਬਰ ਨਮਰਤਾ ਸ਼ਰਮਾ ਬਰਿੰਦਰ ਕੋ ਮਨੀਸ਼ਾ ਘਰਦਵਾਲ ਕੇ ਸਾਨੂੰ ਅੱਜ ਸਾਡੇ ਇਥੋਂ ਦੇ ਮਿਸਲ ਕਾਉਂਸਲ ਨਮਿੰਦਰ ਕੁਮਾਰ ਤ੍ਰਿੰਸੀ ਦਾ ਫੋਨ ਆਇਆ ਕਿ ਦੋ ਛੋਟੀਆਂ ਬੱਚੀਆਂ ਸਰਹੰਦ ਮੰਡੀ ਜਿਹੜਾ ਸ਼ਮਸ਼ਾਨ ਘਾਟਾ ਉਹਦੇ ਨੇੜੇ ਜਿਹੜਾ ਕ੍ਰਿਸ਼ਨਾ ਗਊਸ਼ਾਲਾ ਉਹਦੇ ਨੇੜੇ ਕਿਤੇ ਲਵਾਰਸ ਹਾਂਕ ਦੇ ਵਿੱਚ ਕੋਈ ਛੱਡ ਕੇ ਚਲੇ ਗਿਆ ਸੀ ਆ ਸਾਡੀ ਸਾਰੀ ਟੀਮ ਇੱਥੇ ਕੁੱਝ ਆ ਕੇ ਦੇਖਿਆ ਛੋਟੀਆਂ ਬੱਚੀਆਂ ਨੂੰ ਆ ਕੇ ਉਹਨਾਂ ਨੂੰ ਕਾਉਂਸਲਿੰਗ ਕੀਤੀ ਬੱਚੀਆਂ ਦੇ ਨਾਮ ਹੈਗੇ ਨੇ ਲక్ష్ਮੀ ਤੇ ਰਾਣੀ ਚਾਹ ਤੇ 6 ਸਾਲ ਬੱਚੀਆਂ ਦੀ ਉਮਰ ਹੈ ਇਹ ਤਾਂ ਕਰਕੇ ਪਤਾ ਕਰੇਗਾ ਸਾਰਾ ਕੋਈ ਬੱਚੇ ਵਾਲੇ ਜਣੇ ਮਾਰੇ ਉਹਨਾਂ ਦੀ ਗੈਰਤ ਰਹੀ ਕਿ ਕੀ ਕੋਈ ਕੋਈ ਉਹਨਾਂ ਨੂੰ ਲਵਰ ਸਾਰਸ ਫੌਲਟੂ ਛੱਡ ਗਿਆ ਤਾਂ ਪਤਾ ਲੱਗਿਆ ਬੱਚੀਆਂ ਨੂੰ ਦੱਸਿਆ ਕਿ ਸਾਨੂੰ ਇੱਥੇ ਕੋਈ ਸਾਡਾ ਫਾਦਰ ਦਾ ਕੋਈ ਦੋਸਤ ਆ ਕੇ ਕੁਝ ਕੁਤਮਾਰ ਕਰੀ ਉਹਨਾਂ ਨੇ ਆ ਕੇ ਸਾਨੂੰ ਛੱਡ ਕੇ ਲਵਰ ਸੌਫਟ ਦੇ ਵਿੱਚ ਕੁਝ ਕਾਲਪੂਤ ਜਿਹੜੇ ਮੇਨ ਮੈਨੇਜਰ ਸੀ ਜੇ ਇਨਸ਼ਾਅੱਲਾ ਇਹਦੇ ਸਿੰਘੀ ਸਾਹਿਬ ਉਹਨਾਂ ਨੇ ਆ ਕੇ ਬੱਚੀਆਂ ਨੂੰ ਕੋਆਇਆ ਪਿਆਰਾ ਦੁਪਹਿਰਦ ਤੇ ਫਿਰ ਆ ਕੇ ਕੰਫਰਮ ਕੀਤਾ ਕਿ ਆਖਿਰ ਉਸਨੂੰ ਬਾਅਦ ਪਤਾ ਲੱਗੇ ਕਿ ਇੱਕ ਬੱਚਿਆਂ ਦੇ ਦੋਸਤ ਵੱਡਾ ਭਰਾ ਅਨਸ਼ੂ ਉਹ ਵੀ ਪਾਰਕ ਦੇ ਵਿੱਚ ਗੁਦਰਤੀ ਮਿਲ ਗਿਆ ਬੱਚਿਆਂ ਨੂੰ ਸਾਨੂੰ ਤੇ ਹੁਣ ਅੱਜ ਅਸੀਂ ਬੱਚਿਆਂ ਦੀ ਸਾਰੀ ਕਾਉਂਸਲਿੰਗ ਕਰਕੇ ਜੋ ਕਾਗਜ਼ੀ ਕਾਰਜ ਮੁਕੰਮਲ ਕਰਕੇ ਪੁਲਿਸ ਨੂੰ ਇਨਫੋਰਮ ਕਰਤਾ ਸੀ ਅੱਜ ਦੀ ਰਾਤ ਬੱਚਿਆਂ ਨੂੰ ਸਫੀ ਵਨ ਸਟਾਪ ਸੈਂਟਰ ਦੇ ਵਿੱਚ ਰੱਖਾਂਗੇ ਤੇ ਕੱਲ ਨੂੰ ਫਿਰ ਦੇਖ ਕੇ ਬੱਚਿਆਂ ਨੂੰ ਅਸੀਂ ਕਿਸੇ ਚੰਗੇ ਹੋਮ ਦੇ ਵਿੱਚ ਦਿੱਤੇ ਨੇ ਚੰਗੀ ਪਰਵਰਿਸ਼ ਹੋ ਸਕੇ ਉੱਥੇ ਕੱਲ ਨੂੰ ਤੇ ਜਾਣ ਪਹਿਲਾਂ ਵੀ ਇਸ ਤਰ੍ਹਾਂ ਦੀ ਤੁਹਾਨੂੰ ਬੱਚੇ ਮਿਲੇ ਸੀ ਇਹੀ ਬੱਚੇ ਹਾਂਜੀ ਹਾਂ ਸਾਨੂੰ ਜਦੋਂ ਉਹਨਾਂ ਨੇ ਕਰ ਰਹੀ ਸਾਰੀ ਕਾਉਂਸਲਿੰਗ ਕਰਦੇ ਕਰਦੇ ਪਤਾ ਲੱਗੇ ਕਿ ਇਹੀ ਬੱਚੇ ਸਾਨੂੰ ਅੱਜ ਤੋਂ 1.5 ਸਾਲ ਪਹਿਲਾਂ ਵੀ ਇਹੀ ਬੱਚੇ ਮਿਲੇ ਸੀ ਤਾਂ ਬੜੀ ਬੁਰੀ ਹਾਲਤ 'ਚ ਸੀ ਇਹਨਾਂ ਦੇ ਆਪਸ ਜਿਹੜੀ ਫੈਮਿਲੀ ਡੇਜ਼ਰਟਡ ਫੈਮਿਲੀ ਹੈ ਮਦਰ ਇਹਨਾਂ ਦੀ ਕਿਤੇ ਚਲੇ ਗਈ ਹੋਈ ਹੈ ਉਹਨਾਂ ਛੱਡ ਕੇ ਤਾਂ ਫਾਦਰ ਹੈ ਉਹ ਇਹਨਾਂ ਦੀ ਕੋਈ ਟੇਕ ਕੇਅਰ ਨਹੀਂ ਕਰ ਰਿਹਾ ਉਹਨੋਂ ਵੀ ਇਹਨਾਂ ਨੂੰ ਇਨਸਟਰਕਸ਼ਨ ਪਾਸ ਕਰਕੇ ਤਾਂ ਦੇਤਾ ਸੀ ਜਿਹੜੀ ਇਹਨਾਂ ਦੀ ਕਸਟਡੀ ਸੀ ਉਸਦੇ ਫਾਦਰ ਨੂੰ ਦੇਤੀ ਸੀ ਕਾਸੀ ਉਹਦੇ ਵੀ ਸੱਚੇ ਉਸਦੇ ਬੱਚੇ ਆਨੇ ਉਹਨਾਂ ਨੂੰ ਕਿਤੇ ਚੰਗਾ ਇਹਨਾਂ ਨੂੰ ਪ੍ਰਵੇਸ਼ ਕਰਵਾਈ ਜਾਵੇ ਪਰ ਉਹਦੇ ਫਾਦਰ ਬਹੁਤ ਮਿਲਤਾਂ ਤਰਲੇ ਕਰਕੇ ਲੈ ਗਿਆ ਸੀ ਪਰ ਹੁਣ ਦੇਖਿਆ ਕਿ ਉਹਨੇ ਬਿਲਕੁਲ ਇਹਦੀ ਕੇਅਰ ਨਹੀਂ ਕਰ ਰਿਹਾ ਬੜੀ ਮਾੜੀ ਹਾਲਤ ਦੇ ਵਿੱਚ ਬੱਚਿਆਂ ਦੀ ਤਾਂ ਅਸੀਂ ਬੱਚਿਆਂ ਦੇ ਚੰਗੇ ਬੈਸਟ ਇੰਟਰਸਟਿੰਗ ਦੇਖਦੇ ਉਹਨਾਂ ਨੂੰ ਚੰਗੇ ਹੰਦ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕਰਾਂਗੇ ਕੱਲ੍ਹ ਕਿ 2 ਸਾਲ ਪਹਿਲਾਂ ਸਾਨੂੰ ਮਿਲੇ ਸੀ ਫਿਰ ਥੋੜਾ ਜਿਹਾ ਚੇਂਜਸ ਆਗੇ ਸੀ ਹੁਣ ਫੇਸ ਵਿੱਚ ਹੈ ਨਾ ਤੇ ਉਦੋਂ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਬੱਚਿਆਂ ਦੀ ਸਿਰ ਵਗੈਰਾ ਤੇ ਉਹਨਾਂ ਦੇ ਬਹੁਤ ਜ਼ਖਮ ਸੀਗੇ ਤੇ ਹੁਣ ਥੋੜੀ ਦੇਰ ਬਾਅਦ ਮੈਨੂੰ ਰਿਅਲਾਈਜ਼ ਹੋਇਆ ਵੀ ਸ਼ਾਇਦ ਮੈਂ ਤਿੰਨੋਂ ਪੈਨਪਾਈ ਇਕੱਠੇ ਦੇਖੇ ਆ ਫਿਰ ਮੈਨੂੰ ਯਾਦ ਆਇਆ ਕਿ ਹਾਏ ਤਾਂ ਉਹ ਵੀ ਬੱਚੇ ਨੇ ਜਿਹੜੇ ਉਦੋਂ ਅਸੀਂ ਉਹਦੋਂ ਰੈਸਕਿਊ ਕਰੇ ਸੀ ਪਰ ਇਹਦੇ ਪੇਰੈਂਟਸ ਸਾਡੇ ਤੋਂ ਲੈ ਗਏ ਸੀਗੇ ਕਾਫੀ ਮਿੰਤਾ ਵਗੈਰਾ ਕੀਤੀਆਂ ਸੀ ਉਹਨਾਂ ਨੇ ਉਦੋਂ ਵੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਰਿਟਰਨ ਦੇ ਵਿੱਚ ਦੇ ਦਿੰਦੇ ਆ ਪਰ ਅੱਜ ਦੇਖ ਕੇ ਫਿਰ ਬਹੁਤ ਦੁੱਖ ਲੱਗਿਆ ਕਿ ਉਹਨਾਂ ਨੂੰ ਬਸ ਇੱਕ ਦੇਰ ਦਿੱਤਾ ਗਿਆ ਸੀ ਪਰ ਉਹਨਾਂ ਨੂੰ ਕੋਈ ਕਦਰ ਨਹੀਂ ਸੀ ਇਹਨਾਂ ਬੱਚਿਆਂ ਦੀ ਅੱਜ ਬਹੁਤ ਹੋਰ ਵੀ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਸੀਗੇ ਬੱਚੇ ਜਦੋਂ ਉਹਨਾਂ 1.5 ਸਾਲ ਪਹਿਲਾਂ ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਤਿੰਨ ਬੱਚੇ ਬਹੁਤ ਗੁਰੇ ਹਾਲਾਤਾਂ ਦੇ ਵਿੱਚ ਪਾਰਕ ਚ ਨੇ ਅਸੀਂ ਉੱਥੋਂ ਰੈਸਕਿਊ ਕੀਤੇ ਸੀ ਬੱਚਿਆਂ ਦੇ ਸਿਰ ਬਹੁਤ ਗਲੇ ਹੋਏ ਸੀ ਬਹੁਤ ਹੀ ਬੁਰੇ ਹਾਲਾਤਾਂ ਚ ਸੀ ਬੱਚੇ ਕਮੇਟੀ ਵੱਲੋਂ ਬੱਚਿਆਂ ਦਾ ਟ੍ਰੀਟਮੈਂਟ ਕਰਾਇਆ ਗਿਆ ਫਿਰ ਇਹਨਾਂ ਨੂੰ ਹੋਮ ਚ ਭੇਜਿਆ ਗਿਆ ਬਟ ਉਸ ਤੋਂ ਬਾਅਦ ਇਹਦੇ ਫਾਦਰ ਨੇ ਆ ਕੇ ਸਾਨੂੰ ਅਪਰੋਚ ਕੀਤਾ ਕਿ ਮੈਂ 3 ਮਹੀਨੇ ਬਾਅਦ ਕਿ ਸਾਨੂੰ ਬੱਚੇ ਦੇ ਦੋ ਈਵਨ ਅਸੀਂ ਬੱਚਿਆਂ ਨੂੰ ਸਕੂਲ ਚ ਵੀ ਉੱਥੇ ਲਗਾਤਾ ਸੀ ਇਹਦੀ ਐਜੂਕੇਸ਼ਨ ਅੱਛੀ ਚੱਲ ਰਹੀ ਸੀ ਬਟ ਉਹਨਾਂ ਨੇ ਰਿਟਨ ਚ ਸਾਨੂੰ ਦੇਖ ਕੇ ਕਿ ਮੈਂ ਪੂਰਾ ਧਿਆਨ ਰੱਖਾਂਗਾ ਲੈ ਗਿਆ ਸੀ ਬੱਚਿਆਂ ਨੂੰ ਬਟ ਅੱਜ ਜਦੋਂ ਸਾਨੂੰ ਇਹ ਦੁਬਾਰਾ ਬੱਚੇ ਮਿਲੇ ਬਹੁਤ ਹੈਰਾਨੀ ਦੀ ਗੱਲ ਹੈ ਕਿ ਇੰਨਾ ਤੁਸੀਂ ਮਿੰਤਾ ਕਰਨ ਤੋਂ ਬਾਅਦ ਜਿਹੜੇ ਬੱਚਿਆਂ ਨੂੰ ਲੈ ਕੇ ਗਏ ਸੀ ਅੱਜ ਬੱਚੇ ਫੇਰ ਉਹੀ ਹਾਲਾਤਾਂ 'ਚ ਪਹੁੰਚ ਗਏ ਇਹਨਾਂ ਦੀ ਮਦਰ ਦਾ ਕੋਈ ਅਤਾ ਪਤਾ ਨਹੀਂ ਬੱਚੇ ਕਹਿੰਦੇ ਆ ਕਿ ਸ਼ਾਇਦ ਉਹ ਕਿਤੇ ਭੱਜ ਗਈ ਆ ਤੇ ਫਾਦਰ ਬਹੁਤ ਜ਼ਿਆਦਾ ਸ਼ਰਾਬੀ ਹੈ ਜਿਹਨੂੰ ਪੂਰਾ ਦਿਨ ਇਵਨ ਬੱਚੇ ਗੁਰਦੁਆਰੇ ਜਾਂ ਕਿਸੇ ਤੋਂ ਮੰਗ ਕੇ ਲਿਆ ਕੇ ਆਪਣੇ ਫਾਦਰ ਨੂੰ ਖਾਣਾ ਖਿਲਾਂਦੇ ਨੇ ਇਸ ਕਰਕੇ ਅਸੀਂ ਤਾਂ ਚਾਹਾਂਗੇ ਕਿ ਬੱਚਿਆਂ ਦਾ ਹੋਮ ਦੇ ਵਿੱਚ ਵਧੀਆ ਭਵਿੱਖ ਬਣੇ ਤੇ ਅਸੀਂ ਇਹਨਾਂ ਨੂੰ ਉੱਥੇ ਭੇਜਾਂਗੇ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਮਿਲਣੇ ਤੁਹਾਨੂੰ ਅੱਜ ਤਾਂ ਇਹ ਬੱਚੇ ਆਪਣੇ ਗਊਸ਼ਾਲਾ ਰੇਲਵੇ ਕ੍ਰੋਸਿੰਗ ਦੇ ਕੋਲ ਉੱਥੇ ਬੱਚਿਆਂ ਨੂੰ ਕੋਈ ਮੋਟਰਸਾਈਕਲ ਤੇ ਛੱਡ ਕੇ ਗਿਆ ਔਰ ਬੱਚੇ ਬਹੁਤ ਰੋ ਰਹੇ ਸੀ ਗਊਸ਼ਾਲਾ ਦੇ ਕਿਸੇ ਮੈਂਬਰਾਂ ਨੇ ਬੱਚਿਆਂ ਨੂੰ ਫੜਿਆ ਤੇ ਸਾਨੂੰ ਕਾਲ ਕੀਤੀ ਤਾਂ ਉਦੋਂ ਅਸੀਂ ਇੱਥੇ ਆ ਕੇ ਬੱਚਿਆਂ ਨੂੰ ਗੱਲਬਾਤ ਕੀਤੀ ਉਹਨਾਂ ਨੂੰ ਇਹਨਾਂ ਨੇ ਇਵਨ ਨਿਲਾਇਆ ਬਹੁਤ ਬੁਰੇ ਹਾਲਾਤਾਂ ਸੀਗੇ ਅਜਿਹੇ ਬੱਚੇ